ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਮਹਾਂਪੁਰਸ਼ ਬਹੁਤ ਹੀ ਸਤਿਕਾਰਯੋਗ, ਜੋ ਇੱਕ ਗੀਤ ਆਇਆ, ਸੱਦੇ ਪ੍ਰੇਮ ਦੇ ਅਨੰਦਪੁਰੋਂ ਆਏ ਨੇ। ਬਾਬਾ ਜੀ ਲੈ ਕੇ ਆਏ ਆ ਸੱਦੇ ਅਨੰਦਪੁਰ ਸਾਹਿਬ ਤੋਂ, ਤੇ ਬਚਪਨ ਤੋਂ ਹੀ ਮੇਰਾ ਪਿਆਰ ਹੈ। ਤੇ ਇਹ ਸਾਡੇ ਵੀਰ ਸਾਰੇ ਨਾਲ, ਮੋਨੂ ਵੀਰ, ਜੱਸੀ, ਰਾਜੂ, ਕਿਰਪਾਲ। ਤੇ ਅਸੀਂ ਜਦੋਂ ਰਾਤ ਦੀਵਾਨ ਬਾਬਾ ਜੀ ਸਾਡਾ ਯੂਪੀ ਅਸੀਂ ਲਾ ਕੇ ਆਏ ਤੇ ਥੋੜਾ ਲੇਟ ਮੈਂ ਉੱਠਿਆ ਸੀ ਨਾ, ਉਹ ਮੈਂ ਦੇਖਿਆ ਫਿਰ ਤੁਹਾਡਾ ਸਾਰਾ ਉਹ ਪੂਰਾ ਭਰਿਆ ਹੋਇਆ ਫੇਸਬੁੱਕ ਹੈ।
ਸਟੇਟਸ ਲੋਕਾਂ ਨੇ ਬਹੁਤ ਸੰਗਤ ਨੇ ਪਿਆਰ ਦਿੱਤਾ।
ਸੰਗਤ ਨੇ ਪਿਆਰ ਦਿੱਤਾ। ਫਿਰ ਮੈਂ ਕਿਹਾ ਸਰਪ੍ਰਾਈਜ਼ ਦਈਏ ਤੁਹਾਨੂੰ। ਹਾਂ। ਤੇ ਬਹੁਤ ਖੁਸ਼ੀ, ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ।
ਠੀਕ ਹੈ ਜੀ।
ਤੇ ਪਿਆਰ ਦੇ ਬੋਲ ਤੁਸੀਂ ਵੀ ਬੋਲੋ ਕੋਈ।
ਜ਼ਰੂਰ ਜੀ, ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਕਿ ਅੱਜ ਮੇਰੀ ਜ਼ਿੰਦਗੀ ਦਾ ਇੱਕ ਸਾਲ ਹੋਰ ਘਟਿਆ ਹੈ, ਪਰ ਪ੍ਰਚਾਰ ਦੇ ਨਾਲ ਮਹਾਰਾਜ ਨੇ ਬਹੁਤ ਵੱਡੀ ਸੇਵਾ ਲਈ ਹੈ ਇਸ ਸਾਲ ਦੇ ਵਿੱਚ ਵੀ। ਤੇ ਮਹਾਰਾਜ ਕੋਲ ਅਸੀਂ ਅਰਦਾਸ ਕਰਦੇ ਹਾਂ ਕਿ ਆਉਣ ਵਾਲਾ ਸਮਾਂ ਵੀ ਚੜ੍ਹਦੀ ਕਲਾ ਦੇ ਨਾਲ ਆਪਾਂ ਰਲ ਮਿਲ ਕੇ ਕੀਰਤਨ ਦੇ ਦੀਵਾਨ ਲਾਈਏ। ਤੇ ਬਹੁਤ ਹੀ ਸਤਿਕਾਰਯੋਗ ਵੀਰ ਗਗਨਦੀਪ ਸਿੰਘ, ਜਿਵੇਂ ਇਹਨਾਂ ਨੇ ਪਹਿਲਾਂ ਦੱਸਿਆ ਕਿ ਬਾਬਾ ਗੁਲਾਬ ਸਿੰਘ ਜੀ ਦੇ ਜਥੇ ਦੇ ਵਿੱਚ ਇਹ ਬਾਖੂਬੀ ਸੇਵਾਵਾਂ ਨਿਭਾਉਂਦੇ ਆ ਢੋਲਕ ਦੀਆਂ, ਤੇ ਅੱਜ ਇਹ ਮੇਰੇ ਗਰੀਬ ਦੇ ਘਰੇ ਆਏ ਤੇ ਇੰਨਾ ਪਿਆਰ, ਮੈਂ ਤਾਂ ਇਹਨਾਂ ਨੂੰ ਕਿਹਾ ਸੀ ਕਿ ਮੈਂ ਕੇਕ ਤਾਂ ਕੱਟਦਾ ਹੀ ਨਹੀਂ ਮੈਂ, ਨਾ ਮੈਂ ਕਦੇ ਕੱਟਿਆ, ਪਰ ਇਹਨਾਂ ਦਾ ਪਿਆਰ ਹੈ, ਇਹਨਾਂ ਦੀ ਸ਼ਰਧਾ ਹੈ ਤੇ ਇਹਨਾਂ ਨੇ ਬੜੇ ਪਿਆਰ ਮੈਨੂੰ ਜਤਾਇਆ ਹੈ ਤੇ ਮੈਂ ਵੀ ਰੋਮ ਰੋਮ ਮੇਰਾ ਕਰਜ਼ਾਈ ਹੈ, ਮੈਂ ਹਮੇਸ਼ਾ ਯਾਦ ਰੱਖਾਂਗਾ ਇਹੋ ਜਿਹੇ ਸਿੰਘਾਂ ਨੂੰ, ਪਿਆਰ ਕਰਨ ਵਾਲਿਆਂ ਨੂੰ, ਤੇ ਜਿਹੜਾ ਨੇ ਮੈਨੂੰ ਗਰੀਬ ਨੂੰ ਇੰਨਾ ਵੱਡਾ ਮਾਣ ਦਿੱਤਾ ਹੈ। ਤੇ ਸੰਗਤਾਂ ਨੇ ਬਹੁਤ ਬੇਅੰਤ ਸਵੇਰੇ ਬਹੁਤ ਸਾਰੇ ਸੰਤਾਂ ਨੇ ਫੋਨ ਕੀਤੇ, ਵੀਡੀਓ ਪਾ ਕੇ ਮੈਨੂੰ ਵਧਾਈਆਂ ਦਿੱਤੀਆਂ, ਮੈਂ ਸਭ ਦਾ ਸ਼ੁਕਰੀਆ ਕਰਦਾ। ਤੇ ਗਗਨਦੀਪ ਦੇ ਨਾਲ ਵੀਰ ਜਤਿੰਦਰ ਸਿੰਘ ਮੋਨੂ, ਜਿਹੜਾ ਕਿ ਸਾਡੇ ਜਥੇ ਦੇ ਵਿੱਚ ਵੀ ਬਹੁਤ ਵੱਡੀਆਂ ਸੇਵਾਵਾਂ ਨਿਭਾਉਂਦਾ, ਉਹਨਾਂ ਦੇ ਨਾਲ ਜੱਸੀ ਸਾਡਾ ਫੂਲ ਤੋਂ, ਤੇ ਗਗਨਦੀਪ ਸਿੰਘ ਬਾਬਾ ਗੁਲਾਬ ਸਿੰਘ ਦੇ ਜਥੇ ਦੇ ਕੀਰਤਨੀਏ ਸਿੰਘ, ਤੇ ਭਾਈ ਕਿਰਪਾਲ ਸਿੰਘ ਜੀ ਸਾਡੇ ਜਥੇ ਦੇ ਵਿੱਚ ਹੁਣੇ ਆਇਆ, ਜੇ ਨਿੱਕਾ ਜਿਹਾ ਬੱਚਾ ਹੈ ਪਰ ਸਿਆਣਾ ਬੱਚਾ ਬਹੁਤ ਹੈ, ਇਹਨੂੰ ਅਸੀਂ ਪਿਆਰ ਬਹੁਤ ਕਰਦੇ ਹਾਂ, ਹਮੇਸ਼ਾ ਸਾਡੇ ਦੀਵਾਨ ਦੇ ਵਿੱਚ ਜ਼ਰੂਰ ਪਹੁੰਚਦਾ। ਤੇ ਨਾਲ ਰਾਜਵੀਰ ਸਿੰਘ ਰਾਜੂ, ਰਾਜਦੀਪ ਸਿੰਘ ਰਾਜੂ, ਤੇ ਬਹੁਤ ਹੀ ਪਿਆਰਾ ਬੱਚਾ ਹੈ ਵੀ। ਇਹਨਾਂ ਨੇ ਵੀ ਪਿਛਲੀ ਵਾਰ ਫੂਲ ਪਿੰਡ ਦੇ ਵਿੱਚ ਬਹੁਤ ਚੜ੍ਹਦੀ ਕਲਾ ਦੇ ਨਾਲ ਇਹਨਾਂ ਨੇ ਗੱਤਕੇ ਦਾ ਕੰਪੀਟੀਸ਼ਨ ਕਰਾਇਆ ਸੀਗਾ। ਮੈਂ ਦੀਵਾਨਾਂ ਦੇ ਵਿੱਚ ਤੇ ਥੋੜਾ ਬਿਮਾਰ ਹੋਣ ਕਰਕੇ ਮੈਂ ਨਹੀਂ ਪਹੁੰਚ ਸਕਿਆ, ਮੈਂ ਉਹਦੀ ਮਾਫੀ ਚਾਹੁੰਦਾ। ਅਗਲੀ ਵਾਰ ਅਸੀਂ ਵੱਧ ਚੜ੍ਹ ਕੇ ਉਸ ਸਮਾਗਮ ਨੂੰ ਵੀ ਮਨਾਵਾਂਗੇ। ਤੇ ਦੂਜਾ
ਰਾਤ ਦਾ ਦੀਵਾਨ, ਤੁਸੀਂ ਆਏ ਨਹੀਂ ਹੈਗੇ।
ਹਾਂ।
ਦੀਵਾਨ ਦੇਣਾ ਤੁਸੀਂ ਰਾਤ ਨੂੰ।
ਹਾਂ, ਸੰਗਤ ਨਾਲ ਵਾਅਦਾ ਕੀਤਾ ਹੋਇਆ ਸੀ। ਤੇ ਉਹ ਵੀ ਅਸੀਂ ਕਰਨਾ ਹੈਗਾ। ਤੇ ਮੈਂ ਵੀਰ ਗਗਨਦੀਪ ਸਿੰਘ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਤੁਸੀਂ ਮੈਨੂੰ ਇੰਨਾ ਮਾਣ ਦਿੱਤਾ ਜੀ। ਸਤਿਗੁਰ ਸੱਚੇ ਪਾਤਸ਼ਾਹ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਬਹੁਤ ਬਿਰਲੇ ਸਿੰਘਾਂ ਦੇ ਅੰਦਰ ਇਹ ਪਿਆਰ ਹੁੰਦਾ ਹੈਗਾ ਵੀ ਜਿਹੜੇ ਮਹਾਂਪੁਰਸ਼ਾਂ ਨਾਲ ਜਾਂ ਕੋਈ ਕੀਰਤਨੀ ਹੈ, ਆਪਾਂ ਪਰਿਵਾਰ ਵਾਂਗੂ ਰਹਿੰਦੇ ਆਪਾਂ ਸਾਰੇ। ਮੈਨੂੰ ਤਾਂ ਭੁੱਲਿਆ ਵਾ ਤਾਂ, ਪਰ ਤੁਹਾਨੂੰ ਯਾਦ ਤਾਂ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ। ਸਤਿਗੁਰ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੁਸੀਂ ਐਡੀ ਦੂਰੋਂ ਗੱਡੀ ਦੇ ਵਿੱਚ ਆਏ, ਸਫ਼ਰ ਤੈਅ ਕਰਕੇ ਆਏ, ਯੂਪੀ ਰਾਤ ਦੀਵਾਨ ਸੀਗਾ, ਉੱਥੋਂ ਟਾਈਮ ਕੱਢ ਕੇ ਆਏ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ। ਇਹ ਹੁਣ ਤੁਸੀਂ ਵੀ ਕੱਟੋਗੇ।